ਰੱਬ ਬਸ ਭਗਤਾਂ ਨੇ, ਉਹ ਪ੍ਰੇਮ ਦੀਆਂ ਪਾ ਕੇ ਡੋਰੀਆਂ। ਪ੍ਰੇਮ ਦੀਆਂ ਜੀ ਪਾ ਕੇ ਡੋਰੀਆਂ, ਪ੍ਰੇਮ ਦੀਆਂ ਜੀ। ਗੁਰੂ ਰਵਿਦਾਸ ਬਾਬਾ ਨਾਨਕ।
ਨਾਭੇ ਦੇ ਵਿੱਚ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਨਗਰ ਕੀਰਤਨ ਹੈ ਜਿਹੜੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਜਾਏ ਜਾ ਰਹੇ ਨੇ ਔਰ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 3 ਦਿਨ ਡੇਰਾ ਸ੍ਰੀ ਗੁਰੂ ਰਵਿਦਾਸ ਵਿਖੇ ਲਗਾਤਾਰ 3 ਦਿਨ ਬਹੁਤ ਹੀ ਵਧੀਆ ਪ੍ਰੋਗਰਾਮ ਹੈ ਜਿਹੜਾ ਉਹ ਉਲੀਕਿਆ ਗਿਆ ਹੈ। ਸਾਰਿਆਂ ਨੇ ਪਹੁੰਚਣ ਦੀ ਬੇਨਤੀ ਹੈ ਸਾਰੇ ਕਿ ਉਹ ਸਮੇਂ ਸਿਰ ਪਹੁੰਚ ਕੇ ਲਾਹਾ ਖੱਟਣ ਜੀ।
ਵਾਹਿਗੁਰੂ ਜੀ ਕੀ ਫਤਿਹ। ਪੂਰੇ ਪੰਜਾਬ ਨਿਵਾਸੀਆਂ ਨੂੰ, ਭਾਰਤ ਨਿਵਾਸੀਆਂ ਨੂੰ ਤੇ ਦੇਸ਼ ਵਿਦੇਸ਼ਾਂ ਵਸਦੇ ਸਾਰੇ ਪੰਜਾਬੀ ਵਾਸੀਆਂ ਨੂੰ 648ਵੇਂ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਨਾਭੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੰਗਤਾਂ ਦਾ ਦੇਖੋ ਵਿਸ਼ਾਲ ਇਕੱਠ ਤੁਹਾਨੂੰ ਇਹ ਜ਼ਾਹਰ ਕਰ ਰਿਹਾ ਹੈ ਕਿ ਸ੍ਰੀ ਗੁਰੂ ਰਵਿਦਾਸ ਜੀ ਜਿੱਥੇ ਧਰਮ ਦੇ ਰੱਖਿਅਕ ਸਨ, ਜਿੱਥੇ ਉਹਨਾਂ ਨੇ ਬਹੁਤ ਸੌ ਸਾਲ ਪਹਿਲਾਂ ਆਪਣੇ ਸਮਾਜ ਦੀਆਂ ਕੁੱਝੀਆਂ ਜੋ ਨੀਤੀਆਂ ਸੀ, ਉਹਨਾਂ ਦੇ ਉੱਪਰ ਆਵਾਜ਼ ਉਠਾਈ। ਅੱਜ ਉਹਨਾਂ ਦੀ ਆਵਾਜ਼ ਜੋ ਉਠਾਈ ਗਈ ਸੀ, ਉਹਨਾਂ ਦਾ ਜੋ ਸਿਲਾ ਹੈ, ਉਹ ਅੱਜ ਤੁਸੀਂ ਦੇਖ ਰਹੇ ਹੋ। ਹਰ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਅਪਾਰ ਸ਼ਰਧਾ ਹੈ, ਜਿਹਦਾ ਇਕੱਠ ਤੁਸੀਂ ਅੱਜ ਦੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਨਾਭਾ ਇਲਾਕੇ ਦੀ ਸੰਗਤ ਨੂੰ ਬੜੇ ਮਾਣ ਤੇ ਸਤਿਕਾਰ ਸਹਿਤ ਇਸ ਮਹਾਨ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਤੇ ਜਿੱਥੇ ਸਵਾਗਤ ਕੀਤਾ ਜਾ ਰਿਹਾ, ਜੀ ਆਇਆਂ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਨਾਭਾ ਰਜਿਸਟਰਡ ਵੱਲੋਂ ਨਾਭੇ ਦੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਬੜਾ ਸ਼ਾਨੋ ਸ਼ੌਕਤ ਨਾਲ ਬਹੁਤ ਹੀ ਸ਼ਾਨਦਾਰ ਮਹਾਨ ਨਗਰ ਕੀਰਤਨ ਇਸ ਵੇਲੇ ਚੱਲ ਰਿਹਾ ਜੀ। ਆਪ ਜੀ ਇਸ ਮਾਧਿਅਮ ਤੋਂ ਦਰਸ਼ਨ ਦਿਦਾਰੇ ਵੀ ਕਰ ਰਹੇ ਹੋ। ਜਿੱਥੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਉੱਥੇ ਸਾਰੀਆਂ ਨਾਭੇ ਦੀਆਂ ਇਲਾਕੇ ਦੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਜੀ, ਜਿੱਥੇ ਕਿਤੇ ਵੀ ਆਪ ਜੀ ਕੋਈ ਲੰਗਰਾਂ ਦੀ ਸੇਵਾ ਨਿਭਾ ਰਿਹਾ, ਕੋਈ ਜਥਾ ਯੋਗ ਸੇਵਾ ਪ੍ਰਸ਼ਾਦ ਦੀ ਨਿਭਾ ਰਿਹਾ ਜੀ, ਬਹੁਤ ਹੀ ਮਤਲਬ ਮਨ ਇੰਨਾ ਖੁਸ਼ ਹੈ ਕਿ ਸੰਗਤਾਂ ਪੂਰੀ ਤਨਦੇਹੀ ਨਾਲ ਪ੍ਰਬੰਧਕਾਂ ਦਾ ਜਿਵੇਂ ਇੰਤਜ਼ਾਮ ਕੀਤਾ ਹੋਇਆ ਜੀ, ਮਤਲਬ ਕਹਿਣ ਕਥਨ ਤੋਂ ਪਰੇ ਹੈ ਜੀ। ਸਾਰੀਆਂ ਸੰਗਤਾਂ ਨੂੰ ਫਿਰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।